ਹਾਂਜੀ ਗੁਰਮੁਖ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਜਗਾਏ ਫਤਿਹ ਬਾਬਾ ਨਿਹਾਲ ਹੋਏ ਸਿੰਘਾਂ ਹਿੱਦਾਂ ਮਨੁ ਭਾਵੇ। ਸਤਿ ਸ੍ਰੀ ਅਕਾਲ। ਅੱਜ ਆਪਾਂ ਵਿਚਾਰ ਕਰਦੇ ਹਾਂ ਦਸ਼ਮੇਸ਼ ਪਿਤਾ ਸੱਚੇ ਪਾਤਸ਼ਾਹ ਮਹਾਰਾਜ ਦੀ ਬਹੁਤ ਹੀ ਪਾਵਰ ਵਾਲੀ, ਬਹੁਤ ਹੀ ਸ਼ਕਤੀ ਵਾਲੀ ਬਾਣੀ ਚੌਪਈ ਸਾਹਿਬ, ਹਮਰੀ ਕਰੋ ਹਾਥ ਦੈ ਰੱਛਾ। ਇਹ ਸ਼ੁਰੂ ਹੀ ਇੱਥੋਂ ਹੁੰਦੀ ਹੈ, ਰੱਛਾ ਤੋਂ। ਮਹਾਰਾਜ ਸਾਡੀ ਰੱਖਿਆ ਕਰੋ। ਪੂਰਨ ਹੋਏ ਚਿੱਤ ਕੀ ਇੱਛਾ। ਜਦੋਂ ਰਾਖੀ ਹੋ ਗਈ ਮੈਂ ਕੀ ਕਰੂੰਗਾ? ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਤੇਰੇ ਚਰਨਾਂ ਵਿੱਚ ਮੇਰਾ ਮਨ ਰਹੇ, ਰਹਿੰਦਾ ਵੀ ਰਿਹਾ, ਹੋਰ ਵੀ ਰਹੇ। ਆਪਣਾ ਜਾਨ ਕਰੋ ਪ੍ਰਤਪਾਰਾ, ਆਪਣਾ ਜਾਣ ਕੇ ਸਾਡੀ ਪ੍ਰਤਪਾਲਣਾ ਕਰੋ ਮਹਾਰਾਜ। ਕੀ ਹੈ ਭਾਈ? ਹਮਰੇ ਦੁਸ਼ਟ ਸਭੈ ਤੁਮ ਘਾਵੋ, ਮਹਾਰਾਜ ਦੁਸ਼ਮਣਾਂ ਨੂੰ ਖਤਮ ਕਰੋ। ਆਪ ਹਾਥ ਦੈ ਮੋਹਿ ਬਚਾਵੋ, ਹੱਥ ਦੇ ਕੇ ਮੇਰੇ ਸਿਰ ਉੱਤੇ ਮਹਾਰਾਜ ਬਚਾਓ ਮੈਨੂੰ, ਦੁਸ਼ਮਣਾਂ ਤੋਂ ਮੈਨੂੰ ਬਚਾਓ। ਇਹ ਮਹਾਰਾਜ ਆਪ ਨਹੀਂ ਬਚਣਾ ਚਾਹੁੰਦੇ ਸੀ, ਇਹ ਸਾਨੂੰ ਮੰਤਰ ਦਿੱਤਾ ਸੱਚੇ ਪਾਤਸ਼ਾਹ ਮਹਾਰਾਜ ਨੇ ਵੀ ਸਿੱਖਾਂ ਨੂੰ, ਸਿੱਖਾਂ ਦੇ ਅੰਦਰ ਇਹ ਸੋਚ ਆਵੇਗੀ ਕਿ ਕਦੇ ਇਸ ਤਰ੍ਹਾਂ ਦੇ ਸਮੇਂ ਆਉਣਗੇ, ਹਰ ਇੱਕ ਬੰਦੇ ਉੱਤੇ ਸਮਾਂ ਆਉਂਦਾ। ਫਿਰ ਬੰਦਾ ਕਹਿੰਦਾ ਸੱਚੇ ਪਾਤਸ਼ਾਹ ਮੈਨੂੰ ਬਚਾ ਲੈ, ਮੈਨੂੰ ਬਚਾ ਲੈ। ਉਦੋਂ ਫਿਰ ਇਹ ਬਾਣੀ ਹੈ ਜਿਹੜੀ ਸਹਾਈ ਹੁੰਦੀ ਹੈ। ਆਪ ਹਾਥ ਦੈ ਮੋਹਿ ਬਚਾਵੋ। ਜੇ ਆਪ ਠੀਕ ਹੈ ਫਿਰ ਮਹਾਰਾਜ ਸੁਖੀ ਵਸੈ ਮੋਰੋ ਪਰਵਾਰਾ। ਜਿਹੜੀ ਬੇਨਤੀ ਅਸੀਂ ਨਹੀਂ ਕਰ ਸਕਦੇ ਨਾ, ਉਹ ਬੇਨਤੀ ਦਸਵੇਂ ਪਾਤਸ਼ਾਹ ਨੇ ਅਕਾਲ ਪੁਰਖ ਦੇ ਆਪ ਸਾਹਮਣੇ ਕੀਤੀ। ਸੁਖੀ ਵਸੈ ਮੋਰੋ ਪਰਵਾਰਾ। ਮਹਾਰਾਜ ਇਹ ਮੇਰਾ ਪਰਿਵਾਰ ਹੈ, ਸਿੱਖ ਸੇਵਾ ਕਰਨ ਵਾਲੇ ਸੇਵਕ ਸਿੱਖ ਸਭ ਹੈ, ਸਾਰੇ ਜਿਹੜੇ ਮੈਨੂੰ ਪਿਆਰ ਕਰਦੇ ਨੇ, ਇਹਨਾਂ ਦੀ ਰੱਖਿਆ ਕਰੋ ਮਹਾਰਾਜ। ਮਨਜ਼ੂਰ ਕਰਾਤੀ ਅਕਾਲ ਪੁਰਖ ਤੋਂ ਬਾਣੀ ਚੌਪਈ ਸਾਹਿਬ ਦੀ। ਮਹਾਰਾਜ ਨੇ ਹਾਂ ਭਰਤੀ ਅਕਾਲ ਪੁਰਖ ਨੇ ਵੀ ਕਰਾਂਗੇ। ਪਰ ਇਹਦਾ ਫੰਕਸ਼ਨ ਖੋਲ੍ਹਣਾ ਪੈਂਦਾ, ਜੇ ਮੋਬਾਈਲ ਦਾ ਫੰਕਸ਼ਨ ਖੋਲ੍ਹਦੇ ਆ ਨੇ, ਖੋਲ੍ਹਣਾ ਪੈਂਦਾ। ਜਦੋਂ ਵੀ ਉਹ ਜਿਹੜੀ ਹਾਂ ਕੀਤੀ ਹੋਈ ਆ ਮਹਾਰਾਜ ਨੇ ਰੱਖਿਆ ਕਰਨ ਦੀ ਵੀ ਹਾਂ ਬਚਨ ਹੋ ਗਿਆ, ਗੁਰੂ ਗੋਬਿੰਦ ਸਿੰਘ ਤੇਰੇ ਨਾਲ ਰੱਖਿਆ ਹੋਵੇਗੀ, ਰੱਖਿਆ ਹੋਵੇਗੀ ਕਹਿਤਾ, ਪਰ ਰੱਖਿਆ ਕਿਹਦੀ ਹੋਵੇਗੀ? ਜਿਹੜਾ ਚੌਪਈ ਸਾਹਿਬ ਦੇ ਪਾਠ ਕਰੇਗਾ। ਬਚਨ ਹੋਇਆ ਹੋਇਆ ਪਾਠ ਤੁਸੀਂ ਕਰ ਲਓ, ਹਾਂ ਹੋਈ ਹੋਈ ਹੈ ਮਹਾਰਾਜ ਅਕਾਲ ਪੁਰਖ ਦੀ।
ਦੁਸ਼ਟ ਛਾਹ ਛਵੈ ਸਕੈ ਨਾ ਕੋਈ। ਇਹ ਗੱਲਾਂ ਕੀਤੀਆਂ ਨੇ ਮਹਾਰਾਜ ਸੱਚੇ ਪਾਤਸ਼ਾਹ ਨੇ ਅਕਾਲ ਪੁਰਖ ਦੇ ਨਾਲ। ਫੇਰ ਹੀ ਲਿਖਿਆ ਵੀ ਦੁਸ਼ਟ ਛਾਹ ਛਵੈ ਸਕੈ ਨਾ ਕੋਈ। ਇੱਕ ਵਾਰੀ ਤਾਂ ਕਹਿੰਦੇ ਨੇ ਸੱਚੇ ਪਾਤਸ਼ਾਹ ਮਹਾਰਾਜ ਵੀ ਸਾਡੀ ਹੱਥ ਦੇ ਕੇ ਰੱਖਿਆ ਕਰੋ, ਦੂਜੇ ਪਾਸੇ ਅਕਾਲ ਪੁਰਖ ਮਹਾਰਾਜ ਤੋਂ ਹਾਂ ਕਰਾ ਕੇ ਕਹੀ ਜਾਂਦੇ ਵੀ ਦੁਸ਼ਟ ਛਾਹ ਛਵੈ ਸਕੈ ਨਾ ਕੋਈ, ਵੀ ਉਹਨੂੰ ਛਾਹ ਨਹੀਂ, ਕੋਈ ਸ਼ੈ ਕੋਈ ਛੋਹ ਨਹੀਂ ਸਕਦੀ ਹੈਗੀ ਦੁਸ਼ਟ। ਪਹਿਲਾਂ ਗੱਲ ਕੀਤੀ ਹੈ ਅਕਾਲ ਪੁਰਖ ਦੇ ਸਾਹਮਣੇ, ਆਪ ਹੀ ਪ੍ਰਮਾਤਮਾ ਹੈ, ਆਪ ਹੀ ਗੁਰੂ ਹੈ। ਜਿਵੇਂ ਕੋਈ ਬੰਦਾ ਕਿਸੇ ਬੰਦੇ ਤੋਂ ਗੁਨਾਹ ਹੋ ਜਾਏ ਨਾ, ਫਿਰ ਸ਼ੀਸ਼ੇ ਮੂਹਰੇ ਖੜ੍ਹ ਕੇ ਉਹ ਕਹਿੰਦਾ ਆਪਦੇ ਆਪ ਨੂੰ ਹੀ ਵੀ ਬੰਦਿਆ ਤੂੰ ਕੀ ਕੀਤਾ। ਇਸ ਤਰ੍ਹਾਂ ਅਕਾਲ ਪੁਰਖ ਤੇ ਦਸਵੇਂ ਪਾਤਸ਼ਾਹ ਇੱਕੋ ਰੂਪ ਨੇ। ਹਰ ਹਰ ਜਨ ਦੁਇ ਏਕ ਹੈ ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜਤ ਰੰਗ ਜਲ ਹੀ ਵੇਖੈ ਸਮਾਹੇ। ਸੋ ਇਸ ਤਰ੍ਹਾਂ ਕਰਕੇ ਚੌਪਈ ਸਾਹਿਬ ਦੀ ਜਿਹੜੀ ਬਾਣੀ ਹੈ ਨਾ, ਇਹਨੂੰ ਤੁਸੀਂ ਸਰੀਰ ਬਣਾ ਲਓ। ਸਰੀਰ ਕਿਵੇਂ? ਜਿਵੇਂ ਆਪਾਂ ਕੋਈ ਡਰਿਆ ਹੋਇਆ ਬੰਦਾ ਨਾ ਦੂਜੇ ਬੰਦੇ ਨੂੰ ਚਿੰਬੜਦਾ ਹੁੰਦਾ, ਵੀ ਦੂਜੇ ਬੰਦੇ ਦਾ ਆਸਰਾ ਜਿਹਾ ਹੁੰਦਾ, ਜੇ ਕੋਈ ਘਬਰਾ ਜਾਵੇ, ਭਾਵੇਂ ਉਹ ਬੇਗਾਨਾ ਵੀ ਹੋਵੇ, ਭਾਵੇਂ ਉਹਨੂੰ ਕੋਈ ਜਾਣਦੇ ਵੀ ਨਾ ਹੋਈਏ, ਭਾਵੇਂ ਇਹ ਵੀ ਨਾ ਪਤਾ ਹੋਵੇ ਵੀ ਸਾਨੂੰ ਵੀ ਦੁਸ਼ਮਣ ਦਾ ਬੰਦਾ ਹੈ ਕਿ ਸਾਡਾ ਮਿੱਤਰਾਂ ਦਾ ਦੋਸਤ ਦਾ ਬੰਦਾ ਹੈ ਜਾਂ ਦੋਸਤ ਹੈ, ਭਾਵੇਂ ਪਤਾ ਹੀ ਨਾ ਹੋਵੇ, ਪਰ ਇੱਕ ਵਾਰੀ ਬੰਦਾ ਬੰਦੇ ਨੂੰ ਘਬਰਾਹਟ ਵਿੱਚ ਚਿੰਬੜਦਾ ਵੀ ਮੈਨੂੰ ਬਚਾਓ, ਉਹਦਾ ਆਸਰਾ ਲੈਂਦਾ। ਇਸ ਤਰ੍ਹਾਂ ਗੁਰਬਾਣੀ ਨੂੰ ਤੁਸੀਂ ਸਰੀਰ ਸਮਝ ਲਓ ਵੀ ਜਿਹੜੇ ਮੈਂ ਸ਼ਬਦ ਕਹਿੰਦਾ ਵੀ ਹਮਰੀ ਕਰੋ ਹਾਥ ਦੈ ਰੱਛਾ, ਇਹ ਗੁਰੂ ਦਾ ਇੱਕ ਲਾਈਨ, ਇੱਕ ਤੁਕ, ਇਹ ਗੁਰੂ ਦਾ ਸਰੀਰ ਹੈ। ਇਹਨੂੰ ਬਾਂਹ ਸਮਝ ਲਓ, ਇਹਨੂੰ ਚਰਨ ਸਮਝ ਲਓ, ਇਹਨੂੰ ਗੁਰੂ ਦਾ ਮੱਥਾ ਸਮਝ ਲਓ। ਇਹ ਜਦੋਂ ਤੁਸੀਂ ਸਮਝੋਗੇ ਵੀ ਜਿਹੜੀ ਮੈਂ ਆਪਦੇ ਮੂੰਹੋਂ ਆਵਾਜ਼ ਕੱਢੀ ਹੈ ਇਸ ਬਾਣੀ ਦੀ, ਇਹ ਗੁਰੂ ਦਾ ਸਰੀਰ ਹੈ, ਤੁਹਾਨੂੰ ਭਾਸਣ ਲੱਗ ਜਾਏਗਾ ਵੀ ਹਾਂ ਸ਼ਬਦ ਗੁਰੂ ਇਹ ਦੇਹ ਵੀ ਹੈ, ਐਸੀ ਦੇਹ ਅਕਾਲ ਮੂਰਤ ਜਿਹੜੀ ਦਿਖਦੀ ਨਹੀਂ, ਮਹਿਸੂਸ ਕੀਤੀ ਜਾਂਦੀ ਹੈ। ਮਨ ਦੀ ਭਾਵਨਾ ਹੀ ਪ੍ਰਮਾਤਮਾ ਨੂੰ ਪ੍ਰਗਟ ਕਰਦੀ ਹੈ। ਸਾਰੀਆਂ ਸ਼ਕਤੀਆਂ ਨੇ, ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛਵੈ ਸਕੈ ਨਾ ਕੋਈ। ਕਿਹੜੀ ਚੀਜ਼ ਨਹੀਂ ਇਹਦੇ ਵਿੱਚ? ਦੁਸ਼ਟ ਛਾਹ ਛਵੈ ਸਕੈ ਨਾ ਕੋਈ, ਕੋਈ ਸ਼ੈ ਨਹੀਂ ਛੋਹ ਸਕਦੀ। ਰਿੱਧ ਸਿੱਧ, ਰਿੱਧ ਅਤੇ ਸਿੱਧ ਇਹ ਆ ਜੂਗੀ ਸਾਰੇ ਤੁਹਾਡੇ ਕੋਲੇ। ਫਿਰ ਦੁੱਖ ਦਾਰਿਦ ਦਰਦ ਭਉ ਨਿਕਟ ਨ ਤਿਨ ਨਰ ਕੇ ਰਹੈ, ਹੋ ਜੋ ਇੱਕ ਵਾਰ ਚੌਪਈ ਕਹੈ। ਦਾਰਿਦ ਕੀ ਹੁੰਦਾ? ਦਰਦ ਦਰਦਾਂ ਨੂੰ ਨਹੀਂ ਕਹਿੰਦੇ, ਦਾਰਿਦ ਕਹਿੰਦੇ ਗਰੀਬੀ, ਦਾਰਿਦਰ।
ਜਿਵੇਂ ਉਹ ਪਹਿਲਾਂ ਨਹੀਂ ਕਹਿੰਦੇ ਹੁੰਦੇ ਸੀ ਲੋਕ ਵੀ ਈਸ਼ਰ ਆਵੇ ਦਲਿੱਦਰ ਜਾਵੇ, ਦਲਿੱਦਰ ਦੀ ਜੜ ਚੁੱਲ੍ਹੇ 'ਚ ਜਾਵੇ। ਦਲਿੱਦਰ ਕਹਿ ਲਓ, ਦਰਿੱਦਰ ਕਹਿ ਲਓ। ਜਿਵੇਂ ਰਵਿਦਾਸ ਮਹਾਰਾਜ ਕਹਿੰਦੇ, ਦਾਰਿਦ ਦੇਖ ਸਭ ਕੋ ਹਸੈ, ਗਰੀਬੀ ਦੇਖ ਕੇ। ਇਸ ਕਰਕੇ ਪਿਆਰਿਓ, ਚੌਪਈ ਸਾਹਿਬ ਦੇ ਕੱਲੇ ਕੱਲੇ ਅਰਥ ਕਰਦੇ ਜਾਓ, ਉਹਦੇ ਵਿੱਚ ਜਾਓ, ਉਹਦੇ ਯਕੀਨ ਕਰਦੇ ਜਾਓ। ਜਿਹੜਾ ਵੀ ਰਿੱਧ ਸਿੱਧ ਹੀ ਹੁੰਦਾ, ਜਿਹੜਾ ਕੁਛ ਤੁਸੀਂ ਸੋਚ ਲੈਣਾ ਹੋ ਹੀ ਜਾਣਾ। ਪਰ ਜਿਉਂ-ਜਿਉਂ ਆਪਾਂ ਗੁਰੂ ਦੇ ਸੁਭਾਅ, ਆਪਣਾ ਸੁਭਾਅ ਪਹਿਲਾਂ ਗੁਰੂ ਦੇ ਸੁਭਾਅ ਵਰਗਾ ਬਣਾਉਣਾ ਹੈ। ਸਭ ਕੁਛ ਹੈ ਚੌਪਈ ਸਾਹਿਬ ਦੇ ਵਿੱਚ, ਵੱਡੇ ਵੱਡੇ ਸੰਕਟਾਂ ਤੋਂ। ਇੱਕ ਗੱਲ ਮੈਂ ਹੋਰ ਤੁਹਾਨੂੰ ਬੇਨਤੀ ਕਰ ਦਿੰਦਾ, ਜਿਹੜੇ ਪਹਿਲਾਂ 84 ਵੇਲੇ ਸਿੰਘ ਸੀ ਨਾ, ਉਹਨਾਂ ਨੂੰ ਕਿਸੇ ਨੂੰ ਪੁੱਛ ਲਓ, ਉਹਨੂੰ ਅੱਠੋਂ ਪਹਿਰ ਆਂਦੇ ਇੱਧਰੋਂ ਨਾ ਪੁਲਿਸ ਆ ਜੇ, ਇੱਧਰੋਂ ਨਾ ਦੁਸ਼ਮਣ ਆ ਜੇ, ਇੱਧਰੋਂ ਨਾ ਦੁਸ਼ਮਣ ਆ ਜੇ। ਉਹਨਾਂ ਨੂੰ ਪੁੱਛੋ ਕੀ ਕਰਦੇ ਸੀ? ਚੌਪਈ ਸਾਹਿਬ। ਤੂੰ ਕੀ ਕਰਦਾ ਸੀ? ਚੌਪਈ ਸਾਹਿਬ। ਹਰ ਇੱਕ ਬੰਦਾ 300-300, 400-400, 500-500 ਚੌਪਈ ਸਾਹਿਬ ਦੇ ਪਾਠ ਕਰਦੇ ਸੀਗੇ। 200, 250, 125 ਚੌਪਈ ਸਾਹਿਬ ਤੇ ਉਹਨਾਂ ਦੀ ਚੜ੍ਹਦੀ ਕਲਾ 'ਚ ਰਹਿੰਦੇ ਸੀਗੇ। ਇਸ ਕਰਕੇ ਚੌਪਈ ਸਾਹਿਬ ਦੀ ਜਿਹੜੀ ਸ਼ਕਤੀ ਹੈ ਨਾ, ਉਹ ਕਹਿਣ ਕਥਨ ਤੋਂ ਪਰੇ ਹੈ। ਤੁਸੀਂ ਦੇਖੋ, ਜਿਹਨੇ ਰਚੀ ਹੈ ਉਹ ਕਿੱਡਾ ਮਹਾਨ ਹੈ, ਉਹਦੀ ਮਹਾਨਤਾ ਹੀ ਬਾਣੀ ਵਿੱਚ ਛੁਪੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।